ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ, ਮਾਲਵਾ ਬੈਲਟ, ਜ਼ਿਲ੍ਹਾ ਬਠਿੰਡਾ ਦੇਖ ਰਹੇ ਆ। ਮੇਰੇ ਪਿੰਡ ਸੁਖਲੱਦੀ ਤੇ ਇੱਥੇ ਇੱਕ ਮੇਰੇ ਪਿੰਡ ਦੇ ਜਵਾਨ ਪਹਿਲ ਕਦਮੀ ਕਰ ਰਹੇ ਆ ਚਾਈਨਾ ਡੋਰ ਨੂੰ ਲੈ ਕੇ, ਤੇ ਕੀ ਉਹਨਾਂ ਦੀ ਪਹਿਲ ਕਦਮੀ ਆ, ਸਾਰੀ ਵੀਡੀਓ ਐਂਡ ਤੱਕ ਬਣੇ ਰਹੋ ਵੀਡੀਓ ਨਾਲ ਤੇ ਕਰਦੇ ਉਹਨਾਂ ਨਾਲ ਗੱਲਬਾਤ। ਆਜੋ ਭੁੱਲਰ ਸਾਹਿਬ। ਸਤਿ ਸ਼੍ਰੀ ਅਕਾਲ ਜੀ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ANAKH ਚੈਨਲ ਤੇ ਸਵਾਗਤ ਹੈ ਜੀ ਸਾਰਿਆਂ ਦਾ।
ਸਵਾਗਤ ਹੈ ਜੀ ANAKH ਚੈਨਲ ਦਾ, ਸਾਡੇ ਪਿੰਡ ਦੇ ਸੁਖਲੱਦੀ ਦੇ ਨੌਜਵਾਨਾਂ ਦਾ, ਜਿਹੜੇ ਸਾਡੇ ਪਿੰਡ ਦੀ ਚੈਨਲ ਇਹ। ਤੇ ਅੱਜ ਦਾ ਜਿਹੜਾ ਵਿਸ਼ਾ ਹੈ ਜੀ, ਆਪਾਂ ਚਾਈਨਾ ਡੋਰ ਨੂੰ ਲੈ ਕੇ ਆਏ। ਜਿਹੜੀ ਚਾਈਨਾ ਡੋਰ ਹੈ ਜੀ, ਬਹੁਤ ਹੀ ਖਤਰਨਾਕ ਡੋਰ ਹੈ। ਆਪਾਂ ਨੂੰ ਪਤਾ ਹੀ ਹੈ ਵੀ ਰੋਜ਼ ਇਹਦੀਆਂ ਘਟਨਾਵਾਂ ਹੁੰਦੀਆਂ ਨੇ। ਆਪਾਂ ਦੇਖਦੇ ਆ ਵੀ ਸੜਕ ਹਾਦਸੇ ਹੁੰਦੇ ਆ, ਕਿਸੇ ਦੇ ਗਲ 'ਚ ਪੈ ਗਈ, ਕਿਸੇ ਦੇ ਨੱਕ ਵੱਢਿਆ, ਕਿਸੇ ਦਾ ਹੱਥ ਵੱਢ ਗਿਆ। ਇਹਦੇ ਕਿੰਨੀ ਘਾਤਕ ਸਾਬਤ ਹੋਈ ਹੈ ਜੀ ਇਹ। ਇਸ ਨੂੰ ਲੈ ਕੇ ਅਸੀਂ ਪਿੰਡ ਦੇ ਵਿੱਚ ਮੰਨ ਲਓ ਵੀ ਪਤਾ ਕੀਤਾ, ਜਿਵੇਂ ਹੁਣ ਕੱਲ ਨੂੰ ਬਸੰਤ ਪੰਚਮੀ ਆ ਚੌਦਾਂ ਤਰੀਕ ਨੂੰ, ਅਸੀਂ ਪਤਾ ਕੀਤਾ ਸਾਡੇ ਦੁਕਾਨਦਾਰ ਭਰਾਵਾਂ ਨੂੰ ਜਿਹੜੀ ਚਾਈਨਾ ਡੋਰ ਹੈ ਉਹ ਸਾਡੇ ਭਰਾ ਰੱਖਦੇ ਨਹੀਂ, ਦੁਕਾਨਦਾਰ ਵੀ ਆ ਜਿਹਨੇ ਵੀ ਸਾਡੇ ਪਿੰਡ ਦੇ ਹੈਗੇ ਨੇ। ਤੇ ਸਾਨੂੰ ਬਹੁਤ ਖੁਸ਼ੀ ਹੋਈ, ਅਸੀਂ ਸ- ਪਿੰਡ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਇਹ ਸੋਚਿਆ ਵੀ ਪਿੰਡ ਦੇ ਜਿਹੜੇ ਆਪਣੇ ਦੁਕਾਨਦਾਰ ਵੀਰ ਆ ਉਹਨਾਂ ਦਾ ਧੰਨਵਾਦ ਕਰੀਏ ਤੇ ਸਾਨੂੰ ਮਿਲਾਉਣੇ ਵੀ ਆ, ਅਸੀਂ ਦੁਕਾਨਦਾਰ ਵੀਰਾਂ ਨਾਲ ਕਰਦੇ ਆ ਗੱਲਬਾਤ।
ਹਾਂਜੀ, ਚਾਈਨਾ ਡੋਰ ਮਤਲਬ ਕਿ ਤੁਹਾਡੇ ਆਪਣੇ ਪਿੰਡ ਦੇ ਵਿੱਚ ਕਿਸੇ ਕੋਲ ਨਹੀਂ ਮਿਲੂਗੀ ਇੱਥੇ।
ਹਾਂਜੀ, ਕਿਸੇ ਦੁਕਾਨਦਾਰ ਕੋਲੇ ਨਹੀਂ ਮਿਲੂਗੀ ਜੀ।
ਅੱਛਾ, ਆਪਦਾ ਸਿੰਪਲ ਤਰੀਕੇ ਨਾਲ ਇਹ ਜਿਹੜੀ ਬਸੰਤ ਪੰਚਮੀ ਦਾ ਤਿਉਹਾਰ ਆ ਮਨਾਇਆ ਜਾਊਗਾ ਇਹ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ
ਤੇ ਆਪਾਂ ਕਰਦੇ ਹਾਂ ਗੱਲਬਾਤ ਉਹਨਾਂ ਦੁਕਾਨ ਵੀਰਾਂ ਨਾਲ ਹਨਾ, ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਹਿਯੋਗ ਕੀਤਾ ਆਪਾਂ ਨੂੰ, ਜੋ ਕਿ ਇਹਦੇ ਵਿੱਚ ਪੰਛੀ ਵੀ ਵਿਚਾਰੇ ਬੇਜ਼ੁਬਾਨ ਆ ਜੋ ਮਾਰੇ ਜਾਂਦੇ ਆ, ਉਹਨਾਂ ਦਾ ਵੀ ਬਹੁਤ ਨੁਕਸਾਨ ਹੋ ਜਾਂਦਾ ਨਾ।
ਹਾਂਜੀ, ਚਲੋ ਚੱਲਦੇ ਹਾਂ ਆਪਾਂ ਦੁਕਾਨਦਾਰਾਂ ਨਾਲ। ਹਾਂਜੀ ਹਾਂਜੀ ਹਾਂਜੀ, ਬਹੁਤ ਨੁਕਸਾਨ ਹੁੰਦਾ ਜੀ। ਹਾਂ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਉਹਦੇ ਮੁੱਦੇ ਨਜ਼ਰ ਰੱਖਦੇ ਹੋਏ ਤੇ ਤੁਸੀਂ ਜਿਹੜਾ ਪਹਿਲ ਕਦਮੀ ਤੁਸੀਂ ਇੱਕ ਕਦਮ ਚੱਕਿਆ ਤੁਹਾਡੇ ਸਾਰੇ ਮੁੰਡਿਆਂ ਨੇ ਮਿਲ ਕੇ ਪਿੰਡ ਸੁਖਲੱਦੀ ਦੇ ਵਿੱਚ, ਬਹੁਤ ਵਧੀਆ ਤੁਹਾਡਾ ਉਪਰਾਲਾ ਗਾ।
ਹਾਂਜੀ, ਪਿੰਡ ਸੁਖਲੱਦੀ।
ਇਹਦੇ ਨਾਲ ਮਤਲਬ ਕਿ ਜਿਹੜੇ ਜਾਨਵਰ ਆ, ਪੰਛੀ ਆ ਵਿਚਾਰੇ, ਉਹ ਬਚ ਜਾਂਦੇ ਆ ਨਾ, ਤੇ ਹੋਰ ਪਿੰਡਾਂ 'ਚ ਵੀ ਮੈਸੇਜ ਜਾਂਦਾ ਗਾ।
ਹਾਂਜੀ ਹਾਂਜੀ, ਹੋਰ ਪਿੰਡਾਂ ਨੂੰ ਵੀ ਹਾਂਜੀ ਮੈਸੇਜ ਜਾਊਗਾ ਜੀ, ਜਿਹੜੇ ਆਪਣੇ ਹੋਰ ਭਰਾ ਨੇ ਦੁਕਾਨਦਾਰ ਹੈ ਉਹਨਾਂ ਨੂੰ ਵੀ ਬਹੁਤ ਵਧੀਆ ਮੈਸੇਜ ਮਿਲੂਗਾ ਵੀ ਉਹ ਵੀ ਅੱਗੇ ਤੋਂ ਸੁਚੇਤ ਹੋ ਜਾਣਗੇ ਵੀ ਆਪਣੀ ਜਿਹੜੀ ਚਾਈਨਾ ਡੋਰ ਹੈ ਉਹ ਨਾ ਰੱਖਣ, ਹਨਾ ਜੀ।
ਹਾਂ ਹਾਂਜੀ, ਬਿਲਕੁਲ। ਹਾਂਜੀ
ਬਹੁਤ ਵੱਡਾ ਸਾਡਾ ਇਸ ਸੁਖਲੱਦੀ ਪਿੰਡ ਦਾ ਉਪਰਾਲਾ ਜੀ, ਜ਼ਿਲ੍ਹਾ ਬਠਿੰਡਾ ਦਾ।
ਹਾਂਜੀ, ਦਾ ਸਾਰਿਆਂ ਮੁੰਡਿਆਂ ਦਾ, ਪੰਚਾਇਤ ਦਾ, ਪਿੰਡ ਦੇ ਸਹਿਯੋਗ ਕਰਨ ਦਾ, ਦੁਕਾਨਦਾਰਾਂ ਦਾ, ਭਰਾਵਾਂ ਦਾ, ਸਾਰਿਆਂ ਦਾ ਵਧੀਆ ਉਪਰਾਲਾ ਇਹ, ਤੇ ਆਪਾਂ ਉਹਨਾਂ ਨੂੰ ਕਰਦੇ ਹਾਂ ਧੰਨਵਾਦ ਜਲ ਕੇ ਨਾ।
ਹਾਂਜੀ ਹਾਂਜੀ, ਠੀਕ ਹੈ ਸਰ,
ਹਾਂ ਜੀ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ ਆਪਣੇ ਪਿੰਡ ਦੇ ਵਿੱਚੋਂ?
ਹਾਂਜੀ, ਹਾਂ, ਰਿਸਪੌਂਸ ਬਹੁਤ ਵਧੀਆ ਹੈ। ਅ, ਇਹ ਬਾਈ ਅਮਨਦੀਪ ਸਿੰਘ ਹੈ, ਇਹਦੀ ਕਾਫੀ ਟਾਈਮ ਤੋਂ ਸਾਡੇ ਪਿੰਡ ਦੇ ਵਿੱਚ ਇਹ ਦੁਕਾਨ ਕਰਦਾ, ਸਾਡੇ ਪਿੰਡ ਦੇ ਵਿੱਚ ਹੀ ਰਹਿੰਦਾ। ਤਾਂ ਇਸ ਨੂੰ ਅਸੀਂ ਅ, ਕੁਝ ਦਿਨ ਪਹਿਲਾਂ ਬੇਨਤੀ ਕੀਤੀ ਸੀਗੀ ਵੀ ਤੂੰ ਚਾਈਨਾ ਡੋਰ ਜਿਹੜੀ ਹੈ ਇਸ ਵਾਰ ਨਹੀਂ ਵੇਚਣੀ, ਤੇ ਇਹਨੇ ਬਾਈ ਨੇ ਸਾਡੀ ਜਿਹੜੀ ਹੈ ਬੇਨਤੀ ਪ੍ਰਵਾਨ ਕੀਤੀ ਹੈ ਔਰ ਅਸੀਂ ਬਾਅਦ ਚ ਗਾਹਕ ਵੀ ਭੇਜ ਕੇ ਵੇਖਿਆ ਸੀਗਾ ਤੇ ਇਹਦੇ ਕੋਲੇ ਚਾਈਨਾ ਡੋਰ ਹੁਣ ਨਹੀਂ ਹੈਗੀ। ਅਸੀਂ ਇਹਦਾ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਕਰਦੇ ਇਹਦਾ ਜੀ।
ਬਹੁਤ ਬਹੁਤ ਧੰਨਵਾਦ ਬਾਈ। ਹੋਰ ਕੁਝ ਕਹਿਣਾ ਚਾਹੋਗੇ?
ਪਹਿਲਾਂ ਤਾਂ ਬਈ ਸਾਰੇ ਵੀਰਾਂ ਦਾ ਧੰਨਵਾਦ ਤੇ ANAKH ਟੀਵੀ ਦਾ ਧੰਨਵਾਦ ਤੇ ਇਹੀ ਬੇਨਤੀ ਹੈ ਵੀ ਚਾਈਨਾ ਡੋਰ ਅਸੀਂ ਨਹੀਂ ਵੇਚਦੇ ਬਾਈਆਂ ਦੇ ਆਖੇ ਤੋਂ, ਤੇ ਨਾ ਹੀ ਸਾਡੇ ਕੋਲ ਕੋਈ ਪਤੰਗ ਪਤੰਗ ਮਿਲਦੇ ਆ, ਉਹ ਵੀ ਨਹੀਂ ਅਸੀਂ ਰੱਖਦੇ।
ਸਹੀ ਹੈ ਜੀ,
ਹੋਰ ਵੀ ਦੁਕਾਨਦਾਰ।
ਬਾਈ ਇਹ ਕਿਤੇ ਵੀਡੀਓ ਦੇ ਚ ਸਾਹਮਣੇ ਤਾਂ ਨਹੀਂ ਕਹਿ ਰਿਹਾ, ਬਾਕੀ ਨਹੀਂ ਤੂੰ ਚਾਈਨਾ ਡੋਰ ਰੱਖੀ, ਇਹ ਪੱਕੀ ਗੱਲ ਆ?
ਨਹੀਂ ਨਹੀਂ, ਜਮਾਂ ਨਹੀਂ ਜੀ, ਜਾਂ ਟੈ- ਚਾਈਨਾ ਡੋਰ ਕੀ ਦੂਜੀ ਡੋਰ, ਕੋਈ ਵੀ ਡੋਰ ਨਹੀਂ ਅਸੀਂ ਰੱਖੀ ਗੀ, ਨਾ ਹੀ ਸਾਡੇ ਕੋਲ ਕੋਈ
ਠੀਕ ਹੈ ਜੀ।
ਬੱਚਿਆਂ
ਪਤੰਗ ਮਿਲਦਾ ਹੈਗਾ।
ਇਹ ਮੁੰਡਾ ਤਾਂ ਜੀ ਕਹਿੰਦੇ ਪਤੰਗ ਵੀ ਨਹੀਂ ਰੱਖਦਾ ਮੈਂ ਕਹਿੰਦਾ, ਪਤੰਗ ਵੀ।
ਬੱਚਿਆਂ ਦਾ ਨੁਕਸਾਨ ਹੈ।
ਤੇ ਬਾਕੀ ਹੋਰ ਵੀ ਦੁਕਾਨਦਾਰ ਸਾਡੇ ਨਾਲ ਹੀ ਜੁੜੇ ਆ, ਉਹ ਵੀ ਪਤੰਗ ਚਾਈਨਾ ਡੋਰ ਨਹੀਂ ਰੱਖਦੇ।
ਬਹੁਤ ਵਧੀਆ ਜੀ, ਬਹੁਤ ਵਧੀਆ ਇਸ ਗੱਲ।
ਬਾਕੀ ਆਪਣਾ ਜਿਹੜਾ ਮੇਨ ਕਾਰਨ ਆ ਚਾਈਨਾ ਡੋਰ ਤੇ ਆ ਨਾ, ਵੀ ਚਾਈਨਾ ਡੋਰ ਆਪਣੇ ਪੰਛੀਆਂ ਨੂੰ ਕਿੰਨਾ ਮਤਲਬ ਕਿ ਨੁਕਸਾਨ ਪਹੁੰਚਾਉਂਦੀ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੈ ਜੀ।
ਕਈ ਵਾਰੀ ਕੋਈ ਮੋਟਰਸਾਈਕਲ ਤੇ ਜਾਂਦਾ ਉਹਨਾਂ ਨੂੰ ਕਿੰਨਾ ਨੁਕਸਾਨ ਪਹੁੰਚਾਉਂਦੀ ਆ ਹਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ।
ਉਹਦੇ ਕਰਕੇ ਜਿਹੜਾ ਤੁਸੀਂ ਪਿੰਡ ਸੁਖਲੱਦੀ ਵਾਸੀਆਂ ਨੇ ਵਧੀਆ ਉਪਰਾਲਾ ਕੀਤਾ ਰਲ ਮਿਲ ਕੇ ਆਪਣੇ ਨਾਲ, ਜਿਵੇਂ ਲਾਭਾ ਵਾਲੀਬਾਲ ਦਾ ਪਲੇਅਰ ਆ ਬਾਈ, ਬਾਈ ਸੇਵਕ, ਰਵੀ, ਆਪਣਾ ਜਗਦੀਪ, ਜੀਵਨ, ਮਨਪ੍ਰੀਤ ਬਾਈ ਹੋਰਾਂ ਨੇ ਤੇ ਬ- ਹੋਰ ਵੀ ਬੰਦੇ ਆ ਜਿਹਨਾਂ ਨੂੰ ਕੰਮ ਕਾਰ ਕਰਕੇ ਥੋੜਾ ਸਾਈਡ ਤੇ ਚਲੇ ਗਏ ਆ।
ਹੂੰ।
ਇਹਨਾਂ ਸਾਰਿਆਂ ਦਾ ਧੰਨਵਾਦ। ਹੁਣ ਆਪਾਂ ਅਗਲੀ ਦੁਕਾਨ ਤੇ ਗੱਲ ਕਰਦੇ ਹਾਂ ਨਾ, ਆ ਜਾਓ।
ਹਾਂਜੀ, ਚਲੋ ਜੀ,
ਹੋਰ ਚਾਹ ਪਾਣੀ ਦੀ ਸੇਵਾ।
ਬਾਅਦ ਜੀ ਬਾਅਦ ਧੰਨਵਾਦ।
ਬਸ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ANAKH ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ। ਅਸੀਂ ਵੀ ANAKH ਚੈਨਲ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਪਹੁੰਚਣ ਤੇ ਇੱਥੇ। ਇਹਨਾਂ ਦਾ ਬਹੁਤ ਸੋਹਣਾ ਉਪਰਾਲਾ ਹੈਗਾ ਜੀ। ਤੇ ਬਾਕੀ ਜਿਹੜਾ ਚਾਈਨਾ ਡੋਰ ਵਾਲੇ ਸਾਡੇ ਦੁਕਾਨਦਾਰਾਂ ਨੇ ਬਹੁਤ ਸਾਥ ਦਿੱਤਾ ਵੀ ਕਿਸੇ ਬੱਚੇ ਦੇ ਜਾਂ ਕਿਸੇ ਦਾ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਕਿਉਂ ਜਾਨਵਰਾਂ ਦੇ ਕੋ ਕੋਈ ਵੀ ਜੀਵ ਜੰਤੂ ਆ, ਹਰੇਕ ਦਾ ਨੁਕਸਾਨ ਹੁੰਦਾ ਇਹਦੇ ਨਾਲ।
ਹਾਂਜੀ ਹਾਂਜੀ, ਬਹੁਤ
ਇਹਦਾ ਅਸੀਂ ਬਹੁਤ ਬਹੁਤ ਦੁਕਾਨਦਾਰਾਂ ਦੇ ਸਾਡਿਆਂ ਦੇ ਧੰਨਵਾਦ ਹਾਂ ਵੀ ਜਿਹੜਾ ਇਹਨਾਂ ਨੇ ਕਿਸੇ ਨੇ ਵੀ ਚਾਈਨਾ ਡੋਰ ਨਹੀਂ ਵੇਚੀ।
ਸਾਡੇ ਪਿੰਡ ਸੁਖਲੱਦੀ ਵਿੱਚ ਕੋਈ ਦੁਕਾਨਦਾਰ ਚ ਚਾਈਨਾ ਡੋਰ ਨਹੀਂ ਵੇਚ ਰਿਹਾ ਹੈਗਾ ਤੇ ਸਾਡੇ ਪਿੰਡ ਦਾ ਪੂਰਾ ਸਹਿਯੋਗ ਦੇ ਆ। ਸਰਪੰਚ ਸਾਹਿਬ ਨੇ ਜਿਵੇਂ ਤੁਹਾਨੂੰ ਦੱਸਿਆ ਵੀ ਇਹਦੇ ਨਾਲ ਕਿੰਨੇ ਨੁਕਸਾਨ ਹੁੰਦੇ ਆ, ਜੀਵ ਜੰਤੂ ਕਿੰਨੇ ਮਾਰੇ ਜਾਂਦੇ ਆ, ਜੀਵ ਜੰਤੂ ਦੇ ਨਾਲ ਨਾਲ ਰਾਹਗੀਰੀ ਜਿਹੜੇ ਹੁੰਦੇ ਆ ਉਹਨਾਂ ਦਾ ਵੀ ਕਿੰਨਾ ਨੁਕਸਾਨ ਹੁੰਦਾ। ਤੇ ਆਪਾਂ ਆਪਣੇ ਸੇਠ ਬੰਟਾ ਸੇਠ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਸੇਠ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।
ਤੇ ਤੁਸੀਂ ਜਿਹੜਾ ਉਪਰਾਲਾ ਕੀਤਾ ਪਿੰਡ ਦਾ ਸਹਿਯੋਗ ਦੇ ਰਹੇ ਹੋ ਵਧੀਆ ਹਨਾ, ਵੀ ਚਾਈਨਾ ਡੋਰ ਤੁਸੀਂ ਨਹੀਂ ਵੇਚ ਰਹੇ, ਕੀ ਕਹਿਣਾ ਚਾਹੋਗੇ ਇਹਦੇ ਵਿੱਚ ਜੀ?
ਚੈ ਹਾਂਜੀ, ਠੀਕ ਹੈ ਜੀ। ਨਹੀਂ ਜੀ, ਵੇਚ ਨਹੀਂ ਰਹੇ ਜੀ ਅਸੀਂ ਡੇਰ ਡੋਰ, ਨਾ ਪਤੰਗ ਤੇ ਨਾ ਹੀ ਡੋਰ, ਮੈਂ ਦੁਕਾਨ ਤੇ ਨਹੀਂ ਰੱਖਣੇ।
ਹਾਂਜੀ, ਵੈਰੀ ਗੁੱਡ, ਕੁਛ ਵੀ ਨਹੀਂ। ਹਾਂਜੀ,
ਹਾਂ, ਇਹ ਤਾਂ ਪਹਿਲਾਂ ਹੀ ਮਥੀ ਆ, ਪਿਛਲੇ ਸਾਲ ਵੀ ਨਹੀਂ ਰੱਖੇ, ਐਤਕੀ ਵੀ ਨਹੀਂ ਰੱਖੇ। ਬਾਕੀ ਆਪਾਂ ਸਾਰੇ ਪਿੰਡ ਦੇ ਸਹਿਯੋਗ ਨਾਲ ਚੱਲਦੇ ਹਾਂ ਬਸ। ਠੀਕ ਹੈ।
ਬਾਕੀ ਜੀ ਇਹ ਜਿਹੜਾ ਤੁਹਾਡਾ ਵਧੀਆ ਉਪਰਾਲਾ ਵੀ ਤੁਸੀਂ ਡੋਰ ਨਹੀਂ ਲ- ਰ- ਰੱਖ ਰਹੇ, ਕੋਈ ਹੋਰ ਜਿਹੜੇ ਦੁਕਾਨਦਾਰ ਰੱਖ ਰਹੇ ਉਹਨਾਂ ਨੂੰ ਕੋਈ ਮੈਸੇਜ, ਕੋਈ ਸੁਨੇਹਾ?
ਹਾਂਜੀ, ਅ- ਅ- ਉਹਨਾਂ ਨੂੰ ਵੀ ਆਖਾਂਗੇ ਵੀ ਤੁਹਾਡੇ ਵਾਸਤੇ ਠੀਕ ਨਹੀਂ, ਵੀ ਜਿਹੜੇ ਰੱਖਦੇ ਆ ਬੰਦ ਕਰੋ।
ਬਾਕੀ ਇਹ ਤਾਂ ਰਿਟੇਲਰ ਆ ਵਿਚਾਰੇ ਹਨਾ, ਛੋਟੇ ਦੁਕਾਨਦਾਰ ਆ ਪਿੰਡਾਂ ਦੇ ਵਿੱਚ। ਅਸਲ ਜਿੱਥੇ ਮੇਨ ਵੱਡੇ ਹੋਲਸੇਲਰ ਬੈਠੇ ਪਤੰਗਾਂ ਚਾਈਨਾ ਵਾਲੇ, ਉਹਨਾਂ ਨੂੰ ਵੀ ਸਾਡੀ ਬੇਨਤੀ ਆ ਨਾ ਵੀ ਇਹ ਤੋਂ ਥੋੜ੍ਹਾ ਪਰਹੇਜ਼ ਕਰਿਆ ਜਾਵੇ, ਹੋਰ ਬਥੇਰੀਆਂ ਕਮਾਈ ਦੇ ਸਾਧਨ ਹੈਗੇ ਆ ਨਾ।
ਜੀ, ਸਾਡੇ ਭਰਾਵਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਬਹੁਤ ਹੀ ਵਧੀਆ ਉਪਰਾਲਾ ਹੈ, ਜਿਹੜੀ ਇਹ ਵੀਡੀਓ ਬਣਾ ਕੇ ਆਪਣੇ ਚੈਨਲ ਤੇ ਪਾ ਰਹੇ ਨੇ। ਤੇ ਆਪਣੇ ਜਿਹੜੇ ਚਾਈਨਾ ਡੋਰ ਦਾ ਪਤਾ ਹੀ ਹੈ ਵੀ ਕਿੰਨਾ ਨੁਕਸਾਨ ਹੈ। ਤੇ ਜਿਹੜੇ ਹੋਰ ਵੀ ਨੇ ਦੁਕਾਨਦਾਰ ਭਰਾ ਸਾਡੇ ਆਸੇ-ਪਾਸੇ ਪਿੰਡਾਂ ਦੇ ਜਾਂ ਸ਼ਹਿਰਾਂ ਦੇ, ਉਹ ਵੀ ਇਸ ਤੋਂ ਗੁਰੇਜ਼ ਕਰਨ। ਮਤਲਬ ਇਹ ਚਾਈਨਾ ਡੋਰ ਹੈ ਜਿਹੜੇ, ਇਹਦਾ ਬਾਈਕਾਟ ਹੀ ਕਰ ਦੇਣ ਜਮਾਂ ਵੀ, ਵੀ ਇਹ ਆਪਾਂ ਲਿਆਉਣੀ ਨਹੀਂ।
ਹੋਲਸੇਲਰਾਂ ਨੂੰ ਵੀ, ਭਰਾਵਾਂ ਨੂੰ ਇਹ ਵੀ ਬੇਨਤੀ ਹੈ ਵੀ ਉਹ ਨਾ ਲਿਆਉਣ, ਤੇ ਜੇ ਉਹ ਨਾ ਲਿਆਉਣਗੇ ਤਾਂ ਛੋਟੀਆਂ ਦੁਕਾਨਾਂ ਤੇ ਨਾ ਆਊਗੀ ਤੇ ਅੱਗੇ ਇਹ ਜਿਹੜਾ ਕੰਮ ਹੈ ਨਾ ਵਧੂਗਾ ਇਹਦਾ। ਬਸ ਧੰਨਵਾਦ ਕਰਦੇ ਹਾਂ ਜੀ ANAKH ਚੈਨਲ ਦਾ, ਜਿਨ੍ਹਾਂ ਨੇ ਸਾਡੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਵਧੀਆ ਇਹ ਉਪਰਾਲਾ ਕੀਤਾ ਹੈਗਾ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਹਾਂਜੀ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰੋ ਤਾਂ ਜੋ ਕਿ ਆਸੇ-ਪਾਸੇ ਦੇ ਜਿੰਨੇ ਵੀ ਪਿੰਡ ਆ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਜੀਵ ਜੰਤੂਆਂ ਦਾ ਫਾਇਦਾ ਹੋ ਸਕੇ।
ਹਾਂਜੀ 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 ਜਿੰਨਾ ਆਪਾਂ ਸ਼ੇਅਰ ਕਰਾਂਗੇ ਜੀ, ਅੱਗੇ ਤੋਂ ਅੱਗੇ ਵੀਡੀਓ ਜਾਊਗੀ ਤਾਂ ਆਪਣਾ ਇਹਦੇ ਵਿੱਚ ਬਹੁਤ ਫਾਇਦਾ ਹੋਊਗਾ।
ANAKH ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਦੋਸਤੋ।
ਜਾਨੀ ਮਾਲੀ ਨੁਕਸਾਨ ਵੀ ਹੈ ਜਿਹੜਾ ਉਹ ਵੀ ਬਚੂਗਾ ਜੀ, ਜਾਂ ਜੀਵ ਜੰਤੂ ਆ ਜਿਹੜੇ ਸਾਰੇ ਉਹ ਬਚਣਗੇ। ਇਹ ਬਹੁਤ ਹੀ ਵੱਡਾ ਮੈਸੇਜ ਹੈ ਜੀ।